ਬਾਈ, ਕਹਿੰਦੇ ਪੈਸਾ ਐਸੀ ਚੀਜ਼ ਆ, ਚੰਗੇ ਚੰਗੇ ਨੂੰ ਕੱਪੜੇ ਪਵਾ ਵੀ ਦਿੰਦੀ ਹੈ, ਚੰਗੇ ਚੰਗੇ ਦੇ ਕੱਪੜੇ ਚੁਕਾ ਵੀ ਦਿੰਦੀ ਹੈ। ਪਰ ਪੈਸਾ ਅਸਲ ਮਿਹਨਤ ਨਾਲ, ਇਮਾਨਦਾਰੀ ਨਾਲ, ਵਫਾਦਾਰੀ ਨਾਲ ਕਮਾਇਆ ਜਾਵੇ ਤੇ ਵਧੀਆ ਰਹਿੰਦਾ। ਕਹਿੰਦੇ ਆ, ਘੱਟ ਖਾ ਲਓ, ਇੱਜ਼ਤ ਦੀ ਖਾ ਲਓ, ਘੱਟ ਕਮਾ ਲਓ, ਇੱਜ਼ਤ ਦੀ ਕਮਾ ਲਓ ਤੇ ਵਧੀਆ ਰਹਿੰਦਾ। ਕਹਿੰਦੇ ਨਾ, ਜਿੰਨੀ ਚਾਦਰ ਉਨੇ ਪੈਰ ਪਸਾਰ ਲਓ ਤੇ ਵਧੀਆ। ਪਰ ਅੱਜ ਦੇ ਟਾਈਮ ਦੇ ਵਿੱਚ ਪੈਸਿਆਂ ਦੀ ਐਸੀ ਭੁੱਖ ਲੱਗ ਗਈ ਆ, ਇੱਕ ਤਰਫ ਤਾਂ ਬੰਦੇ ਜਿੰਨੇ ਖਾਣੇ ਨੇ, ਜਿਹੜੇ ਬੰਦੇ ਨੂੰ ਕ੍ਰੇਵਿੰਗ ਹੁੰਦੀ ਹੈ ਕਿ ਮੈਂ ਪੀਜ਼ਾ ਵੀ ਖਾਣਾ, ਮੈਂ ਬਰਗਰ ਵੀ ਖਾਣਾ, ਮੈਂ ਆਲੂ ਚਾਟ ਵੀ ਖਾਣਾ, ਮੈਂ ਟਿੱਕੀਆਂ ਵੀ ਖਾਣੀਆਂ ਤੇ ਮੈਂ ਗੋਲ ਗੱਫੇ ਵੀ ਖਾਣੇ, ਉਹ ਕੋਈ ਚੀਜ਼ ਨਹੀਂ ਛੱਡਦਾ। ਢਿੱਡ ਤਾਂ ਭਰਿਆ ਪਿਆ, ਖਾਣੇ ਨਾਲ ਢਿੱਡ ਭਰਿਆ ਪਿਆ। ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦੀਆਂ ਫਰਿੱਜਾਂ ਵੀ ਭਰੀਆਂ ਪਈਆਂ। ਹੁਣ ਫਰਿੱਜਾਂ 'ਚ ਵੀ ਬਹੁਤ ਕੁਛ ਹੈ, ਕੇਕ ਪਿਆ, ਪੇਸਟਰੀ ਪਈ, ਚਿਕਨ ਪਿਆ, ਆਂਡੇ ਰੱਖੇ ਵੇ, ਹੋਰ ਵੀ ਕਈ ਤਰ੍ਹਾਂ ਦੀਆਂ ਸਬਜ਼ੀਆਂ ਨੇ, ਹੋਰ ਵੀ ਬਥੇਰਾ ਕੁਛ ਹੈ ਖਾਣ ਨੂੰ, ਫਲ ਫਰੂਟ ਹੈ, ਉਹ ਵੀ ਫਰਿੱਜ 'ਚ ਪਿਆ। ਪਰ ਕਹਿੰਦੇ ਨੇ ਅੱਜ ਦੇ ਟਾਈਮ ਦੇ ਵਿੱਚ ਲੋਕੀ ਤ੍ਰਿਪਤ ਹੋਣ ਨੂੰ ਨਹੀਂ ਖਾਂਦੇ, ਰੱਜਣ ਲਈ ਨਹੀਂ ਖਾਂਦੇ, ਅੱਜ ਕੱਲ੍ਹ ਲੋਕੀ ਸਵਾਦ ਨੂੰ ਖਾਂਦੇ ਨੇ। ਚਲੋ ਵਧੀਆ ਗੱਲ ਹੈ ਖਾਣਾ ਪੀਣਾ, ਲੇਕਿਨ ਉਨਾ ਖਾਇਆ ਜਾਵੇ ਜਿੰਨਾ ਸਿਹਤ ਠੀਕ ਰਵੇ ਤਾਂ ਵਧੀਆ ਗੱਲ ਹੈ। ਕਹਿੰਦੇ ਕਮਾਓ ਪੈਸਾ, ਜਿੰਨਾ ਚਾਹੁੰਦੇ ਹੋ ਕਮਾਓ, ਪਰ ਇਮਾਨਦਾਰੀ ਦੇ ਜੇ ਵਫਾਦਾਰੀ ਨਾਲ ਕਮਾਇਆ ਜਾਵੇ ਪੈਸਾ, ਤੇ ਉਹ ਪੈਸਾ ਵੀ ਅੰਮ੍ਰਿਤ ਹੁੰਦਾ। ਪੈਸਾ ਵੀ ਅੰਮ੍ਰਿਤ ਹੈ, ਲੇਕਿਨ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜੇ ਕਮਾਇਆ ਜਾਵੇ ਤਾਂ ਅੰਮ੍ਰਿਤ ਹੈ, ਨਹੀਂ ਤਾਂ ਬੇਈਮਾਨ ਦਾ ਪੈਸਾ, ਈਮਾਨ ਵੇਚ ਕੇ ਕਮਾਇਆ ਹੋਇਆ ਪੈਸਾ, ਇੱਜ਼ਤ ਵੇਚ ਕੇ ਕਮਾਇਆ ਹੋਇਆ ਪੈਸਾ ਅੰਮ੍ਰਿਤ ਨਹੀਂ ਹੁੰਦਾ। ਉਹਦੇ ਨਾਲ ਹੰਕਾਰ ਆਉਂਦਾ, ਉਹਦੇ ਨਾਲ ਤੁਸੀਂ ਕੁਛ ਵੀ ਖਰੀਦਦੇ ਆ ਖਾਣ ਨੂੰ, ਉਸ ਗੰਦ ਹੁੰਦਾ। ਇਹ ਕਹਿ ਲਓ ਕਿ ਸਰੀਰ ਦੇ ਵਿੱਚ ਗੰਦ ਪਾ ਰਹੇ ਹਾਂ ਬੇਈਮਾਨ ਦੇ ਪੈਸੇ ਦੇ ਨਾਲ ਅਸੀਂ। ਅੱਜ ਦੇ ਟਾਈਮ ਦੇ ਵਿੱਚ ਆਹ ਹੀ ਕੁਛ ਕਈ ਐਸੀ ਲੜਕੀਆਂ ਨੇ, ਅਸੀਂ ਪਹਿਲਾਂ ਕੁੱਲੜ ਪੀਜ਼ੇ ਵਾਲੇ ਸੀਗੇ, ਹੁਣ ਤਾਂ ਯੂਕੇ ਚਲੇ ਗਏ ਬਾਹਰ ਦੀ ਫੋਰਨ ਕੰਟਰੀ ਦੇ ਵਿੱਚ। ਉਹ ਬੰਦੇ ਨੇ ਕੀ ਕੀਤਾ ਵਾ, ਮੈਂ ਕਈ ਵਾਰੀ ਵੀਡੀਓ ਦੇਖਦਾ ਹੁੰਦਾ, ਸਕਿੱਪ ਕਰਦੇ ਆ, ਦੇਖਦੇ ਕੀ ਹੈ, ਉਹਦੀ ਵੀਡੀਓ ਆ ਜਾਂਦੀ ਹੈ। ਜਦੋਂ ਉਹ ਜਿੱਦਾਂ ਦੇ ਹਰਕਤਾਂ ਕਰਦਾ, ਜਿੱਦਾਂ ਦੇ ਚੱਜ ਕਰਦਾ, ਮੈਨੂੰ ਤਾਂ ਐਂ ਲੱਗਦਾ ਕਿ ਇਹ ਬੰਦਾ ਅਸਲ ਦੇ ਵਿੱਚ ਨਾ ਆਪਣੀ ਘਰ ਵਾਲੀ ਨੂੰ ਵਿਖਾ ਵਿਖਾ ਕੇ, ਆਪਣੀ ਘਰ ਵਾਲੀ ਦੀਆਂ ਗੰਦੀਆਂ ਫਿਲਮ ਬਣਾ ਬਣਾ ਕੇ ਪੈਸਾ ਕਮਾਉਣਾ ਚਾਹੁੰਦਾ ਸੀ। ਪਰ ਅਸਲ ਦੇ ਵਿੱਚ ਇਹਦਾ ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਕਰਤਾ ਇਹਦਾ। ਤਾਂ ਕਰਕੇ ਹੁਣ ਇਹਨੂੰ ਖੁੱਲ੍ਹ ਮਿਲ ਗਈ ਹੈ ਪੰਜਾਬ ਤੋਂ, ਹੁਣ ਇੰਡੀਆ ਤੋਂ ਬਾਹਰ ਚਲ ਗਿਆ ਹੈ, ਫੋਰਨ ਕੰਟਰੀ ਦੇ ਵਿੱਚ ਚਲ ਗਿਆ, ਅੰਗਰੇਜ਼ਾਂ ਦੇ ਦੇਸ਼ ਵਿੱਚ ਰਹਿੰਦਾ। ਉੱਥੇ ਪਤਾ ਨਹੀਂ ਕੀ ਕੰਮ ਕਰਦਾ, ਕੀ ਨਹੀਂ ਕਰਦਾ। ਇਹਦੀ ਨਿੱਤ ਦੀ ਜੇ ਵੀਡੀਓ ਦੇਖੋ ਨਾ, ਕਿਸੇ ਨਾ ਕਿਸੇ ਐਦਾਂ ਦੀ ਕੁੜੀ ਦੇ ਨਾਲ, ਜਣੀ ਖਣੀ ਦੇ ਨਾਲ ਇਹ ਵੀਡੀਓ ਬਣਾ ਰਿਹਾ ਹੁੰਦਾ ਤੇ ਨਾਲ ਹੀ ਉਹ ਇਹਨੂੰ ਗੋਪੀ ਗੋਪੀ ਕਹੀ ਜਾਂਦੀ ਹੈ। ਐਦਾਂ ਦੇ ਕਈ ਲੜਕੀ, ਇੱਕ ਫਾਰਮਰ ਵਾਲੀ ਵੀ ਕੁੜੀ ਸੀ, ਉਹ ਖੇਤੀਬਾੜੀ ਕਰਦੀ ਸੀ, ਟਰੈਕਟਰ ਗੱਡੀ ਵਗੈਰਾ ਖੇਤਾਂ ਦੇ ਵਿੱਚ ਖੇਤੀਬਾੜੀ ਕਰਦੀ, ਟਰੈਕਟਰ ਚਲਾਉਂਦੀ ਹੁੰਦੀ ਸੀ। ਉਹਦੀ ਵੀ ਵੀਡੀਓ ਪਿੱਛੇ ਕੁ ਕਿਸੇ ਮੁੰਡੇ ਦੇ ਨਾਲ ਉਹਦਾ ਰਿਸ਼ਤਾ ਹੋਣੇ ਵਾਲਾ ਸੀ। ਉਹ ਵੀ ਕੁੜੀ ਦਿਖਣੇ ਨੂੰ ਤਾਂ ਇੱਦਾਂ ਸ਼ਰੀਫ ਜਿਹੀ ਲੱਗਿਆ, ਪਰ ਜਿਹੜੇ ਉਹਨੇ ਵੀ ਲੱਛਣ ਕੀਤੇ, ਕਹਿੰਦੀ ਮੈਂ, ਉਹਦੀ ਮਾਂ ਤਾਂ ਨਹੀਂ ਸੀ ਕੁੜੀ ਦੀ, ਪਿਓ ਸੀ। ਤੇ ਪਿਓ ਨੇ ਬੜੀ ਲਾਡਾਂ ਨਾਲ ਪਾਲੀ ਹੋਈ ਸੀ, ਕਿਉਂਕਿ ਇਕੱਲੀ ਧੀ ਸੀ ਘਰ ਦੇ ਵਿੱਚ ਤੇ ਖੇਤੀਬਾੜੀ ਵੀ ਕਰਦੀ ਸੀ, ਮੁੰਡਿਆਂ ਵਾਲਾ ਦਰਜਾ ਦਿੱਤਾ ਹੋਇਆ ਸੀ ਕਿ ਮੇਰੀ ਧੀ ਤਾਂ ਖੇਤੀ ਕਰਦੀ ਹੈ। ਹੁਣ ਉਹ ਕਿਸੇ ਬਾਹਰ ਦੇ ਮੁੰਡੇ ਨਾਲ, ਕਿ ਕੈਨੇਡਾ ਵਨੇਡਾ ਰਹਿੰਦਾ ਹੋਣਾ ਮੁੰਡਾ, ਉਹਦੇ ਨਾਲ ਚੱਕਰ ਚੁੱਕਰ ਪਾਇਆ ਹੋਇਆ ਸੀ। ਮੁੰਡਾ ਵੀ ਲਫੰਡਰ ਸੀ ਤੇ ਕੁੜੀ ਦਿਖਣ ਨੂੰ ਲੱਗਦੀ ਸੀ ਸ਼ਰੀਫ। ਕਹਿੰਦੀ ਮੇਰੇ ਨਾਲ ਤਾਂ ਜੀ ਨਿਆਂ, ਮੈਨੂੰ ਨਿਆਂ ਦਿਵਾਓ, ਮੇਰੇ ਨਾਲ ਅਨਿਆਂ ਹੋਇਆ, ਮੈਨੂੰ ਨਿਆਂ ਦਿਵਾਓ ਕਿ ਮੇਰੇ ਮੁੰਡੇ ਨੇ ਮੇਰੇ ਨਾਲ ਗਲਤ ਕੀਤਾ। ਜਦੋਂ ਨਿਆਂ ਦਿਵਾਉਣ ਦੀ ਵਾਰੀ ਆਈ, ਸਾਰੇ ਖੜ੍ਹ ਗਏ ਉਹਦੇ ਨਾਲ ਤੇ ਉਹ ਲੜਕੀ ਨੇ ਉਹ ਮੁੰਡੇ ਦੇ ਨਾਲ ਸਮਝੌਤਾ ਵੀ ਕਰ ਲਿਆ, ਜਿਹਦੇ ਨਾਲ ਗੰਦੀ ਫਿਲਮ ਬਣਾਈ ਸੀ।
ਇਹ ਸਾਡੇ ਸਮਾਜ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜਾ ਹੈ ਸਿਸਟਮ ਚੱਲਿਆ ਹੋਇਆ। ਅਸੀਂ ਪੈਸਿਆਂ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਮੈਂ ਪਹਿਲੀ ਲਾਈਨ ਬੋਲੀ ਸੀ, ਪੈਸੇ ਚੰਗੇ ਚੰਗੇ ਨੂੰ ਕੱਪੜੇ ਪਵਾ ਵੀ ਦਿੰਦਾ, ਪੈਸੇ ਚੰਗੇ ਚੰਗੇ ਦੇ ਕੱਪੜੇ ਚੁਕਾ ਵੀ ਦਿੰਦਾ। ਲੇਕਿਨ ਪੈਸੇ ਦੀ ਐਡੀ ਭੁੱਖ ਨਹੀਂ ਹੋਣੀ ਚਾਹੀਦੀ ਕਿ ਇੱਜ਼ਤ ਵੇਚ ਕੇ ਪੈਸਾ ਕਮਾਉਣਾ, ਬੇਈਮਾਨ ਬਣ ਜਾਣਾ, ਈਮਾਨ ਵੇਚ ਕੇ ਪੈਸਾ ਕਮਾਉਣਾ। ਇਹਨੂੰ ਪੈਸਾ ਕਮਾਉਣਾ ਨਹੀਂ ਕਹਿੰਦੇ ਇਸ ਤਰੀਕੇ ਦੇ ਨਾਲ। ਤਾਂ ਬੰਦਾ ਇਹ ਕਹਿ ਲਓ ਕਿ ਕੰਜਰਾਂ ਵਾਲੇ ਕੰਮ ਕਰਦਾ ਬੰਦਾ, ਫੁੱਦੂ ਇਹੋ ਜਿਹੇ, ਜਿੱਦਾਂ ਕਹਿੰਦੇ ਹੁੰਦੇ ਨਾ ਕਿ ਕੋਠੇ ਤੇ ਬੈਠੀ ਰੰਡੀ ਆ ਜਿਹੜੀ, ਉਹ ਸਾਰਿਆਂ ਨੂੰ ਖੁਸ਼ ਕਰਦੀ ਆ। ਕੋਠੇ ਤੇ ਬੈਠੀ ਰੰਡੀ ਸਾਰਿਆਂ ਨੂੰ ਖੁਸ਼ ਕਰਦੀ ਹੈ, ਪਰ ਰੰਡੀ ਨੂੰ ਕਿਸੇ ਨੇ ਪੁੱਛਿਆ, "ਤੂੰ ਕਿੰਨੇ ਕੁ ਖੁਸ਼ ਆ?" ਤੇ ਰੰਡੀ ਕਹਿੰਦੀ, "ਮੈਨੂੰ ਤਾਂ ਅੱਜ ਤੱਕ ਕੋਈ ਖੁਸ਼ ਕਰਨ ਵਾਲਾ ਮਿਲਿਆ ਹੀ ਨਹੀਂ, ਮੈਨੂੰ ਮੇਰੇ ਸਰੀਰ ਨੂੰ ਵੇਖ ਕੇ ਤਾਂ ਸਾਰੇ ਖੁਸ਼ ਹੁੰਦੇ ਨੇ।" ਆਹ ਹਿਸਾਬ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਦਾ ਬਣਿਆ ਹੋਇਆ, ਜਿਹੜੀਆਂ ਆਪਣਾ ਝੱਗਾ ਚੁੱਕ ਕੇ ਵਿਊ ਲੈਂਦੀਆਂ, ਲਾਈਕ ਲੈਂਦੀਆਂ। ਹੁਣ ਇਹ ਜਿਹੜਾ ਸਿਸਟਮ ਬਣਿਆ ਹੋਇਆ, ਇਹ ਜਿਹੜਾ ਸਿਸਟਮ ਬਣਿਆ ਹੋਇਆ, ਇਹ ਇਸ ਕਰਕੇ ਬਣਿਆ ਹੋਇਆ ਕਿਉਂਕਿ ਪੈਸੇ ਦੀ ਭੁੱਖ ਬਹੁਤ ਹੈ। ਜਦੋਂ ਜਿੱਥੇ ਪੈਸੇ ਦੀ ਇੰਨੀ ਤਵਾ ਵੱਧ ਜਾਂਦੀ ਹੈ, ਬਿਨਾਂ ਮਿਹਨਤ ਤੋਂ ਅਸੀਂ ਕਹਿੰਦੇ ਹਾਂ, ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ। ਇੱਕ ਪ੍ਰੋਡਿਊਸਰ, ਇੱਕ ਡਾਇਰੈਕਟਰ ਕੋਲ ਇੱਕ ਐਕਟਰ ਨਹੀਂ ਬਣਨਾ ਚਾਹੁੰਦੀ ਤੀ ਲੜਕੀ, ਉਹ ਗਈ ਤੇ ਪ੍ਰੋਡਿਊਸਰ ਨੇ ਪੁੱਛਿਆ, "ਤੂੰ ਕੀ ਕਰ ਸਕਦੀ ਹੈ? ਐਕਟਰੈਸ ਬਣਨ ਲਈ ਤੂੰ ਕੀ ਕਰ ਸਕਦੀ ਹੈ?" ਲੜਕੀ ਨੇ ਕਿਹਾ ਕਿ ਮੈਂ ਕੁਛ ਵੀ ਕਰ ਸਕਦੀ ਹਾਂ। ਉੱਥੋਂ ਹੀ ਪ੍ਰੋਡਿਊਸਰ ਔਰ ਡਾਇਰੈਕਟਰ ਨੂੰ ਹਿੰਟ ਮਿਲ ਗਿਆ ਕਿ ਇਹਦੇ ਨਾਲ ਸੌਣ ਦਾ ਸਵਾਦ ਹੀ ਅਲੱਗ ਹੈ, ਇਹ ਤਾਂ ਮੇਰੇ ਨਾਲ ਸੌਣ ਨੂੰ ਵੀ ਰਾਜੀ ਹੈ। ਬਸ ਫਿਰ ਇੱਦਾਂ ਹੀ ਅੱਜ ਕੱਲ੍ਹ ਤਰੀਕੇ ਚੱਲ ਰਹੇ ਨੇ। ਹੁਣ ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਕੁੜੀਆਂ ਨਾਲ ਗਲਤ ਹੁੰਦਾ, ਚੰਗੀਆਂ ਕੁੜੀਆਂ ਵੀ ਹੈਗੀਆਂ ਜਿਹੜੀਆਂ ਆਪਣੀ ਪੱਤ ਆਪਣੇ ਕੋਲ ਰੱਖਦੀਆਂ, ਜਿਹੜੀ ਆਪਣੇ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਉਣ ਦਿੰਦੀਆਂ। ਲੇਕਿਨ ਕਈ ਐਸੇ ਲੜਕੀਆਂ ਵੀ ਨੇ, ਕਈ ਐਸੇ ਲੜਕੇ ਵੀ ਨੇ ਜਿਹੜੇ ਅਯਾਸ਼ੀ ਕਰਦੇ ਨੇ। ਹੁਣ ਪਿੱਛੇ ਕੁ ਸ਼ਿਲਪਾ ਸ਼ੈਟੀ ਦੇ ਘਰ ਵਾਲੇ, ਜਿਹੜਾ ਘਰ ਵਾਲਾ ਹੈ, ਉਹਨੂੰ ਪੰਜਾਬ ਦੇ ਵਿੱਚ ਇੱਕ ਮੂਵੀ ਮਿਲੀ ਸੀ, ਉਹ ਮੂਵੀ ਦੇ ਵਿੱਚ ਉਹਨੇ ਕੰਮ ਕੀਤਾ। ਸ਼ਿਲਪਾ ਸ਼ੈਟੀ ਦੇ ਘਰ ਵਾਲੇ ਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ, ਬਾਲੀਵੁੱਡ 'ਚ ਉਹਨੂੰ ਕੋਈ ਨਹੀਂ ਪੁੱਛਦਾ ਹੈਗਾ, ਕਿਉਂਕਿ ਉਹ ਜਿਹੜਾ ਸ਼ਿਲਪਾ ਸ਼ੈਟੀ ਦਾ ਘਰ ਵਾਲਾ ਜਿਹੜਾ ਕੰਮ ਕਰਦਾ, ਪਿੱਛੇ ਕੁ ਮੂੰਹ ਲੁਕੋ ਕੇ ਘੁੰਮਦਾ ਹੁੰਦਾ ਸੀਗਾ। ਤੇ ਇਹਨੂੰ ਜਦੋਂ ਕਿਸੇ ਨੇ ਪੁੱਛਿਆ ਕਿ ਮੂੰਹ ਲੁਕੋ ਕੇ, ਕਿਉਂਕਿ ਮੂੰਹ ਤਾਂ ਲੁਕਾਉਂਦਾ ਸੀ, ਇਹ ਅਸ਼ਲੀਲ ਕੰਮ ਕਰਦਾ ਸੀ, ਜਿੱਦਾਂ ਕੁੱਲੜ ਪੀਜ਼ੇ ਵਾਲੇ ਕਰਦੇ ਹੁੰਦੇ ਸੀ, ਉੱਦਾਂ ਹੀ ਇਹਨੂੰ ਮੂੰਹ ਲੁਕੋ ਕੇ ਘੁੰਮਦਾ ਹੁੰਦਾ ਸੀ। ਇਹਨੂੰ ਬਾਲੀਵੁੱਡ 'ਚ ਕਿਸੇ ਨੇ ਨਹੀਂ ਪੁੱਛਿਆ। ਸਾਡੇ ਪੰਜਾਬ ਦੇ ਪ੍ਰੋਡਿਊਸਰ ਡਾਇਰੈਕਟਰ ਨੇ, ਉਹਨਾਂ ਨੇ ਇਹਨੂੰ ਕਿਸੇ ਫਿਲਮ ਦੇ ਵਿੱਚ ਹਾਇਰ ਕਰ ਲਿਆ, ਪੱਗ ਬੰਨ੍ਹ ਲਈ, ਦਾੜ੍ਹੀ ਰੱਖ ਲਈ ਤੇ ਕਹਿੰਦਾ, ਹੁਣ ਮੈਂ ਪੱਗ ਬੰਨ੍ਹ ਕੇ, ਦਾੜ੍ਹੀ ਰੱਖ ਕੇ ਆਪਣੇ ਆਪ ਨੂੰ ਫਖਰ ਮਹਿਸੂਸ ਕਰ ਰਿਹਾ, ਕਿਉਂਕਿ ਮੈਂ ਆਪਣੇ ਆਪ ਨੂੰ ਮੈਂ ਸਿੱਖ ਮੰਨ ਰਿਹਾ, ਮੈਨੂੰ ਫੀਲ ਆ ਰਿਹਾ ਕਿ ਮੈਂ ਸਿੱਖ ਹਾਂ। ਤੇ ਕਈ ਸਾਡੇ ਵੀ ਕਹੀ ਜਾਂਦੇ ਸੀ, ਕਹਿੰਦੇ, "ਬਾਈ ਕਿੰਨਾ ਸੋਹਣਾ ਲੱਗਦਾ ਦਾੜ੍ਹੀ ਤੇ ਪੱਗ, ਹੁਣ ਤਾਰੀਂ ਨਾ, ਇਹ ਸਾਡੇ ਗੁਰੂਆਂ ਦੀ ਦੇਣ ਹੈ।" ਜੇ ਗੁਰੂਆਂ ਦੀ ਦੇਣ ਸੀ, ਉਹਨੇ ਆਪਣੀ ਫਿਲਮ ਦੇ ਵਿੱਚ, ਆਪਣੀ ਫਿਲਮ ਨੂੰ ਪ੍ਰਮੋਟ ਕਰਨ ਲਈ, ਜਦ ਤੱਕ ਉਹਦੀ ਫਿਲਮ ਨਹੀਂ ਚੱਲੀ, ਜਦ ਤੱਕ ਉਹਨੇ ਦਾੜ੍ਹੀ ਤੇ ਪੱਗ ਬੰਨ੍ਹੀ ਰਹੀ ਸਿਰ ਤੇ, ਦਾੜ੍ਹੀ ਵੀ ਰੱਖੀ ਹੋਈ ਸੀ, ਪੱਗ ਵੀ ਬੰਨ੍ਹੀ ਹੋਈ ਸੀ। ਜਦੋਂ ਉਹਦੀ ਫਿਲਮ 'ਚ ਪੈਸਾ ਪੂਸਾ ਬਣ ਗਿਆ, ਚੰਗਾ ਪੈਸਾ ਕਮਾ ਲਿਆ, ਉਹਨੇ ਦਾੜ੍ਹੀ ਨੂੰ ਵੀ ਕੈਂਚੀ ਮਾਰੀ ਮੇਰੇ ਵਾਂਗੂੰ ਤੇ ਪੱਗ ਵੀ ਤਾਰ ਕੇ ਰੱਖਤੀ। ਆਹ ਸਾਡੇ ਜਿਹੜੇ ਹੈ ਲੋਕੀ ਇੰਨੇ ਜਜ਼ਬਾਤੀ ਨੇ ਸਾਡੇ ਕਿ ਭਾਈ ਕਿ ਪੁੱਛੋ ਹੀ ਨਾ। ਅਸੀਂ ਹਰ ਕਿਸੇ ਦੀ ਦਾੜ੍ਹੀ ਤੇ ਹਰ ਕਿਸੇ ਦੀ ਪੱਗ ਨੂੰ ਵੇਖ ਕੇ ਇਹ ਕਹਿ ਰਹੇ ਹਾਂ ਕਿ ਇਹਦੇ ਵਰਗਾ ਕੋਈ ਹੈ ਹੀ ਨਹੀਂ, ਜਦ ਕਿ ਮੈਂ ਕਹਿੰਦਾ ਹੁੰਦਾ ਕਿ ਭਾਈ ਪੱਗ ਨਾ ਵੇਖੋ, ਦਾੜ੍ਹੀ ਨਾ ਦੇਖੋ, ਕਿਰਦਾਰ ਵੇਖਿਆ ਕਰੋ, ਉਹ ਬੰਦਾ ਕਿੰਨੇ ਕੁ ਚੰਗੇ ਕਿਰਦਾਰਾਂ ਦਾ ਮਾਲਕ ਹੈ। ਹੁਣ ਇੱਕ ਛੋਟਾ ਜਿਹਾ ਲੜਕਾ ਥਾ ਪੰਜਾਬ ਦੇ ਵਿੱਚ ਹੀ, ਜਿਹਦੇ ਕਰਕੇ ਦੋ ਮੁੰਡਿਆਂ ਦੀ, ਨੌਜਵਾਨਾਂ ਦੀ ਮੌਤ ਹੋਈ ਸੀ, ਗੈਂਗਸਟਰਾਂ ਨੇ ਮੌਤ ਕੀਤੀ ਸੀ। ਉਹ ਲੰਡੂ ਜਿਹਾ ਮੁੰਡਾ ਛੋਟਾ ਜਿਹਾ, ਨਾ ਉਹਨੂੰ ਮੂੰਹ ਨੱਕ ਉਹਦਾ ਪੂੰਝਿਆ ਨਹੀਂ ਜਾਂਦਾ, ਸਿੰਢਲ ਮੁੰਡਾ ਉਹ। ਉਹ ਐ ਸ਼ਾਇਰੀਆਂ ਮਾਰਦਾ ਜਿੱਦਾਂ ਪਤਾ ਨਹੀਂ ਕਿੰਨਾ ਕੁ ਖਾੜਕੂ ਹੈ। ਇਹ ਬੰਬ ਚਲਾ ਦਿਆਂਗੇ, ਖਾੜਕੂ ਨਾਲ ਬੰਬ ਗੋਲੀਆਂ ਚਲਾ ਦਿਆਂਗੇ, ਬੰਦੂਕਾਂ ਚਲਾ ਦਿਆਂਗੇ, ਤੁਸੀਂ ਹੁੰਨੇ ਕੌਣ ਹੈ, ਤੁਸੀਂ ਸਾਨੂੰ ਜਾਣਦੇ ਨਹੀਂ, ਅਸੀਂ ਲੱਲੀ ਪੁੱਚੀ ਨੂੰ ਨੇੜੇ ਲੱਗਣ ਨਹੀਂ ਦਈਦਾ, ਇੱਦਾਂ ਦੀਆਂ ਗੱਲਾਂ ਕਰੀ ਜਾਂਦਾ। ਇੱਕ ਤਾਂ ਉਹ ਸ਼ਹਿਰ ਆਪਣੇ ਆਪ ਨੂੰ ਬਣਿਆ ਫਿਰਦਾ, ਤੇ ਦੂਸਰੀ ਗੱਲ ਉਹਦੇ ਕੰਜਰਪੁਣੇ ਕਰਕੇ ਦੋ ਮੁੰਡਿਆਂ ਦੀ, ਨਿਹੱਥਿਆਂ ਦੀ ਮੌਤ ਹੋ ਗਈ। ਹੁਣ ਪੰਜਾਬ 'ਚ ਇੱਕ ਤਾਂ ਸਾਡੇ ਲੋਕੀ ਗਾਣੇ ਇੱਦਾਂ ਦੇ ਗਾਉਂਦੇ ਨੇ ਕਿ ਹਥਿਆਰ ਤੋਂ ਬਿਨਾਂ ਮੈਨੂੰ ਐਂ ਲੱਗਦਾ ਕਿ ਮਸਲਾ ਕੋਈ ਹੱਲ ਹੀ ਨਹੀਂ ਹੋਣਾ ਹੈਗਾ। ਜੇ ਅਸੀਂ ਗਾਣੇ ਦੇ ਵਿੱਚ ਭੁੱਕੀ ਨਾ ਖਾਧੀ, ਦਾਰੂ ਨਾ ਪੀਤੀ, ਜੇ ਅਸੀਂ ਕੰਜਰਪੁਣਾ ਨਾ ਕੀਤਾ, ਜੇ ਅਸੀਂ ਕਿਸੇ ਦੀ ਧੀ ਭੈਣ ਤੇ ਅੱਖ ਨਾ ਰੱਖੀ, ਜੇ ਅਸੀਂ ਕੁੱਟਮਾਰ ਨਾ ਕੀਤੀ, ਮੈਨੂੰ ਲੱਗਦਾ ਗਾਣਾ ਹਿੱਟ ਹੀ ਨਹੀਂ ਹੁੰਦਾ ਹੈਗਾ ਇਹਦੇ ਬਿਨਾਂ। ਜਦ ਤੱਕ ਅਸੀਂ ਇੱਦਾਂ ਦੇ ਬੋਲ ਨਾ ਬੋਲੀਏ, ਜਦ ਤੱਕ ਅਸੀਂ ਗਾਣੇ ਦੇ ਵਿੱਚ ਕਿਸੇ ਨੂੰ ਕੁੱਟੀਏ ਨਾ, ਜਦ ਤੱਕ ਗਾਣਾ ਹਿੱਟ ਨਹੀਂ ਹੁੰਦਾ। ਇਹ ਸਾਡੀ ਨੌਜਵਾਨੀ, ਪਹਿਲੀ ਗੱਲ ਹੈ, ਇੱਕ ਬੰਦੇ ਨੇ, ਸਿਆਣਾ ਸੀ ਉਹ, ਬੰਦੇ ਨੇ ਪੁੱਛਿਆ, ਕਹਿੰਦਾ ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਕੌਮ ਦੇ ਵਿੱਚ, ਤੁਹਾਡੇ ਸਟੇਟ ਦੇ ਵਿੱਚ ਕਿੱਦਾਂ ਦੇ, ਤੁਹਾਡੇ ਦੇਸ਼ ਦੇ ਵਿੱਚ ਕਿੱਦਾਂ ਦੇ ਗਾਣੇ ਚੱਲਦੇ ਨੇ? ਉਹਨੇ ਕਿਸੇ ਨੇ ਦੱਸਿਆ ਕਿ ਇੱਦਾਂ ਦੇ ਗਾਣੇ ਚੱਲਦੇ ਨੇ, ਮਾਰ ਕੁਟਾਪਾ ਵਾਲੇ, ਇੱਦਾਂ ਬੰਦੂਕ ਲੈ ਕੇ ਆਉਂਦੇ ਆ। ਕਹਿੰਦਾ ਫਿਰ ਮੈਂ ਤੁਹਾਨੂੰ ਦੱਸ ਸਕਦਾ ਤੁਹਾਡੇ ਦੇਸ਼ ਦਾ, ਤੁਹਾਡੇ ਕੌਮ ਦਾ ਭਵਿੱਖ ਕੀ ਹੋਊਗਾ, ਤੁਹਾਡੇ ਨੌਜਵਾਨ ਕਿਹੋ ਜਿਹੇ ਹੋਣਗੇ ਉੱਥੇ ਦੇ। ਅਗਲੇ ਨੇ ਗਾਣਾ ਸੁਣਦੇ ਹੀ ਉਸ ਕੌਮ ਦੇ ਨੌਜਵਾਨਾਂ ਬਾਰੇ ਗੱਲ ਕਰਤੀ, ਜਿਹੜੇ ਕੌਮ ਆਪਣੇ ਆਪ ਨੂੰ ਇਹ ਕਹਿੰਦੀ ਹੈ ਕਿ ਅਸੀਂ ਤਾਂ ਜੀ ਫੱਟੇ ਚੱਕ ਦਿੰਦੇ ਹੁੰਦੇ ਹਾਂ, ਅਸੀਂ ਤਾਂ ਜੀ ਚੀਕਾਂ ਕਢਾ ਦਿੰਦੇ ਹਾਂ, ਅਸੀਂ ਤਾਂ ਜੀ ਲੱਲੀ ਬੁੱਟੀ ਨੂੰ ਜਾਣੀਦਾ ਹੀ ਨਹੀਂ ਕੁਛ। ਇਹ ਗੱਲਾਂ ਹੁੰਦੀਆਂ ਹੋਸ਼ੀਆਂ, ਇਹ ਗੱਲਾਂ ਕੋਈ ਅਕਲ ਵਾਲੀਆਂ ਨਹੀਂ ਹੈ। ਕਿਸੇ ਨੂੰ ਮਾਰ ਕੇ ਤੁਸੀਂ ਜੇਲ੍ਹ ਚਲੇ ਜਾਣਾ। ਉਹ ਸੂਰੀ ਦਾ ਜਿਹਨੇ ਕਤਲ ਕੀਤਾ, ਕੀਤਾ ਨਾ ਸੂਰੀ ਦਾ ਕਤਲ, ਉਹ ਬੰਦਾ ਹੁਣੇ ਤੱਕ ਜੇਲ੍ਹ 'ਚ ਹੈ। ਉਹਦੇ ਜਨਾਨੀ ਰੁਲ ਗਈ, ਉਹਦੇ ਬੱਚੇ ਰੁਲ ਗਏ, 2-4 ਦਿਨ ਵਾਹ ਵਾਹ ਹੁੰਦੀ ਆ, ਬਾਅਦ 'ਚ ਕੋਈ ਨਹੀਂ ਪੁੱਛਦਾ ਹੁੰਦਾ ਕਿਸੇ ਨੂੰ। ਇਸ ਕਰਕੇ ਜਿਹੜੇ ਅਸੀਂ ਕੰਮਾਂ 'ਚ ਤੁਰੇ ਫਿਰਦੇ ਹਾਂ ਨਾ, ਇਸ ਕੰਮ 'ਚ ਰੱਖਿਆ ਕੁਛ ਨਹੀਂ, ਇਹ ਹੁੰਦੇ ਕੁੱਤੇ ਕੰਮ। ਉਹ ਕੁੱਤੇ ਕੰਮਾਂ ਦੇ ਵਿੱਚ ਸਿਰਫ ਭੌਂਕਣਾ ਹੁੰਦਾ। ਜਦੋਂ ਬੰਦਾ ਵੱਢਦਾ ਨਾ ਕਿਸੇ ਨੂੰ, ਫਿਰ ਉਹਦਾ ਖਮਿਆਜਾ ਵੀ ਮਹਿੰਗਾ ਪੈਂਦਾ। ਕਾਨੂੰਨ ਬਣੇ ਹੋਏ ਨੇ, ਚੱਕ ਕੇ ਜੇਲ੍ਹਾਂ 'ਚ ਡੱਕ ਦਿੰਦੇ ਨੇ, ਪੁਲਿਸ ਵਾਲੇ ਸਿੱਧੇ ਕਰ ਦਿੰਦੇ ਨੇ। ਪੁਲਿਸ ਵਾਲੇ ਜਦੋਂ ਫੇਰਦੇ ਨਾ ਪਟਾ, ਫਿਰ ਪਤਾ ਵੀ ਲੱਗ ਜਾਂਦਾ ਹੁੰਦਾ ਕਿ ਅਸੀਂ ਹੁੰਦੇ ਕੌਣ ਸੀ ਤੇ ਸਾਡਾ ਬਣਾ ਕੀ ਦਿੱਤਾ ਗਿਆ। ਤੇ ਉਹੀ ਹੈ ਕਿ ਹਵਾਬਾਜ਼ੀ ਨਹੀਂ ਕਰਨੀ ਚਾਹੀਦੀ, ਸਮਝ ਨਾਲ ਚੱਲੋ, ਅਕਲ ਨਾਲ ਚੱਲੋ। ਨੌਜਵਾਨ ਹੀ ਕਈ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਗਰਮ ਜੋਸ਼ ਬਹੁਤ ਹੁੰਦਾ ਸੀ, ਤਾਂ ਜੀ ਇਹ ਚੱਕ ਦਿਆਂਗੇ, ਮਾਰ ਦਿਆਂਗੇ, ਫੱਟੇ ਚੁੱਕ ਦਿਆਂਗੇ। ਪਰ ਕਈ ਲੋਕੀ ਸਾਡੇ ਕੌਮ ਦੇ ਨੌਜਵਾਨਾਂ ਨੂੰ ਭੜਕਾ ਕੇ, ਮਰਵਾ ਕੇ ਆਪ ਕੁਰਸੀਆਂ ਤੇ ਬਹਿ ਜਾਂਦੇ ਨੇ। ਅੱਜ ਤੱਕ ਆਹੀ ਕੁਛ ਤਾਂ ਹੋਇਆ, 84 ਵਿੱਚ ਵੀ ਆਹੀ ਹੋਇਆ, ਹੁਣ ਅੰਮ੍ਰਿਤਪਾਲ ਸੀ ਤਾਂ ਵੀ ਆਹੀ ਕੁਛ ਹੋਇਆ। ਇਹ ਤਾਂ ਸ਼ੁਕਰ ਕਰੋ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕਰਤਾ, ਨਹੀਂ ਤਾਂ ਉਹਨੇ ਪਤਾ ਨਹੀਂ ਕਿੰਨੇ ਮਰਵਾ ਦੇਣੇ ਸੀਗੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਢਾਲ ਬਣਾ ਕੇ ਥਾਣੇ ਦੇ ਵਿੱਚ ਲੈ ਗਿਆ ਸੀ। ਇਹੋ ਜਿਹੇ ਬੰਦੇ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਕੇ ਹੁੰਦੇ, ਨਾ ਕੌਮ ਦੇ ਸਕੇ ਹੁੰਦੇ, ਨਾ ਇਹ ਕਿਸੇ ਦੇ ਸਕੇ ਆ। ਇਹ ਸਿਰਫ ਦੂਜਿਆਂ ਦੀ ਲਾਸ਼ਾਂ ਤੇ ਆਪਣੇ ਘਰ ਪੈਸਿਆਂ ਨਾਲ ਭਰਦੇ ਨੇ ਤੇ ਰਾਜਨੀਤੀ ਕਰਦੇ ਨੇ ਤੇ ਸਰਕਾਰਾਂ ਦੇ ਦੱਲੇ ਬਣ ਕੇ ਵਿਚਰਦੇ ਨੇ।